ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ reaction ਲੈ ਕੇ ਆਏ ਆ ਜੀ ਆਪਾਂ funny video ਕੈਂਡੀ ਬਾਈ ਦੀ। ਤੁਹਾਨੂੰ ਪਤਾ ਹੀ ਆ, ਬਹੁਤ ਘੈਂਟ ਵੀਡੀਓ ਬਣਾਉਂਦੇ ਨੇ ਤੇ ਥੰਬਨੇਲ ਤੁਸੀਂ ਵੇਖ ਲਿਆ ਪੰਪ ਵਾਲਾ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਓ ਜੀ, ਵੀਡੀਓ ਕਰਦੇ ਆਪਾਂ ਸ਼ੁਰੂ।
ਭਾਈ ਕਿਹੜੀ ਕੰਪਨੀ ਦਾ ਤੇਲ ਆਪਣੇ ਕੋਲ?
ਕਿਹੜੀ ਕੰਪਨੀ ਦਾ ਤੇਲ?
ਉਹ ਯਾਰ ਡਾਬਰ ਦਾ ਵਾ।
ਹੂੰ
ਤੀਹਾਂ ਦਾ ਤੇਲ ਤੇ ਬਾ ਸਾਡੀ ਮਸ਼ੀਨ ਚੁੱਕਦੀ ਨੀ ਗੀ,
ਆਹ
ਨਹੀਂ ਚੁੱਕਦੀ।
ਗੁੱਸਾ ਕਰਦੀ ਆ। ਮੇਰੇ ਹਿਸਾਬ ਨਾਲ ਤੇ ਤੈਨੂੰ ਕਿਸੇ ਨੇ ਪੰਪ ਦੇ ਕੇ ਪੰਪ ਤੇ ਭੇਜਿਆ ਵਾ। ਬੜਾ ਭਾ ਇਹਨੂੰ ਖਿੱਚ ਕੇ ਲਿਆਉਣ ਡਿਆ, ਇਹ ਬੱਕਰੀ ਆ ਹੈ।
ਓ ਯਾਰ ਲਵਾ ਧੱਕਾ ਲਵਾ,
ਹਾਂਜੀ
ਧੱਕਾ ਲਵਾਰਨਾ
ਦਸਾਂ ਦਾ ਪਾ ਦੇ ਯਾਰ ਤੇਲ।
ਦਹਾਂ ਦਾ।
ਯਾਰ, ਦਹਾਂ ਦਾ ਤੇ ਅੱਜ ਕੱਲ ਕਿਸੇ ਨੂੰ ਖੈਰ ਪਾਉਂਦੇ ਵੀ ਸ਼ਰਮ ਆਉਂਦੀ ਆ, ਤੂੰ ਤੇਲ ਪਵਾਈ ਜਾਣ ਡਿਆ ਯਾਰ।
ਆਹੋ,
ਓ ਵੀਹਾਂ ਦਾ ਪਾ ਦੇ।
ਚੱਲ ਪਾ ਦੇ ਵੀਹਾਂ ਦਾ।
ਯਾਰ ਬੜਾ ਤੂੰ ਸਿਆਣਾ ਬੰਦਾ ਵੈਸੇ ਹੈ।
ਉਹ ਵੀ
ਉਹ ਤੂੰ ਐ ਕਰ ਹਾਂ, ਵੀਹ ਹੋਰ ਪਾ ਦੇ, ਤੇਰਾ ਪੰਪ 'ਚ ਹਿੱਸਾ ਹੀ ਪਾ ਦਿੰਨੇ ਆ। ਹੈਂ ਯਾਰ, ਬੜਾ ਤੂੰ ਇੱਕੋ ਵਾਰੀ ਪਵਾ ਲਿਆ ਯਾਰ।
ਉਹ ਭਰਾ ਮੇਰੀ ਗੱਲ ਸੁਣ,
ਹੂੰ
ਹਾਂ ਹਾਂ,
ਮੈਂ ਅੱਗੇ ਥੱਕਿਆ ਬੜਾ ਹੀ, ਤੀਹਾਂ ਦਾ ਪਾ ਦੇ ਯਾਰ।
ਦੀਵਾ ਬਲਣਾ ਵਾ।
ਆਹੋ।
ਭਾਜੀ ਤੀਆਂ ਤੂਆਂ ਦਾ ਕਿਹੜਾ ਤੇਲ ਹੁੰਦਾ ਯਾਰ, ਤੂੰ ਤੀਆਂ ਦਾ ਤੇ ਲੋਕੀ ਯਾਰ ਸਾਡੇ ਕੋਲ ਮਗਲੈਲ ਲੈ ਜਾਂਦੇ ਟੋਕੇ ਨੂੰ ਦੇਣ
ਮੇਰੀ ਗੱਲ ਸੁਣ ਲੈ।
ਆਹ
ਲਈ। ਹੈਂ ਤੂੰ ਤੇਲ ਮੰਗੀ ਜਾਣ ਡਿਆ ਭਾ ਤੀਆਂ ਦਾ, ਇਕੱਠਾ ਹੀ ਤੂੰ ਮੰਗ ਲਿਆ ਵਾ।
ਉਹ ਯਾਰ ਮੇਰਾ ਐਕਚੁਅਲੀ ਬਜਟ ਘੱਟ ਸੀਗਾ, ਮੈਂ
ਆਹ
ਉਹ ਤੀਆਂ ਦਾ ਤੇਲ ਤੇ ਬਾ ਸਾਡੀ ਮਸ਼ੀਨ ਚੁੱਕਦੀ ਨੀ ਗੀ,
ਹੂੰ
ਨਹੀਂ ਚੁੱਕਦੀ।
ਗੁੱਸਾ ਕਰਦੀ ਆ।
ਗੁੱਸਾ ਕਰਦੀ
ਕੋਈ ਇੰਨਾ ਕੁ ਕੰਮ ਦੇਣ ਡਿਆ ਯਾਰ, ਤੂੰ ਏਡੀ ਵੱਡੀ ਮਸ਼ੀਨ ਵਾ, ਤੂੰ ਮਸ
ਸਾ ਪੰਜਾਹਾਂ ਦਾ ਪਾ ਦੇ, ਹਾਂ
ਹਾਂ ਦਾ।
ਪਜਾਮਾ ਦਾ ਪਾ ਦਈਏ, ਬੜਾ ਤੇਲ ਪਵਾਇਆ ਈ।
ਪੰਜਾਹਾਂ ਦਾ ਪਾ ਦੇ। ਭਾਈ ਕਿਹੜੀ ਕੰਪਨੀ ਦਾ ਤੇਲ ਆਪਣੇ ਕੋਲ?
ਵਾਹ,
ਉਹ ਯਾਰ ਡਾਬਰ ਦਾ ਵਾ,
ਕੁੜੀ ਕੋ ਤੁਹਾਡੇ ਕੋਲ ਐਚ ਪੀ ਦਾ ਵਾ ਕਿ ਕਿਹੜਾ, ਮੈਨੂੰ ਦੱਸ ਨਾ।
ਭਾਰਤ ਵਾਲਿਆਂ ਦਾ ਭਾਜੀ ਇਹ।
ਭਾਰਤ ਵਾਲਿਆਂ ਦਾ ਵਾ।
ਹਾਂਜੀ, ਪਾਉਣਾ ਤੁਸੀਂ
ਹਾਂ ਪਾ ਦੇ, ਚੱਲ ਪਾ ਜਿੱਥੇ ਪਾਉਣਾ।
ਵਾਹ, ਵਾਲਿਆਂ ਦਾ।
ਕਿੱਥੇ ਪੈਂਦਾ, ਕਿੱਥੇ ਇਹਦੇ?
ਓ ਯਾਰ ਤੂੰ ਉਹ ਗੱਲਾਂ ਨਾ ਕਰੀ ਜਾ ਮੇਰਾ ਭਰਾ, ਤੇਲ ਪਾ ਯਾਰ ਇਧਰੋਂ।
ਯਾਰ ਬੈਟਰੀ ਤੇ ਚੱਲਦਾ ਵਾ ਇਹ,
ਇਹਦੀ ਫਿਰ ਬੈਟਰੀ ਲੋ ਹੋ ਗਈ ਤੇ ਫਿਰ ਚਾਰਜ ਦੇ ਦੇ ਮੈਨੂੰ।
ਲੋ ਹੋ ਗਈ ਆ।
ਆਹ, ਚਾਰਜਰ ਵੇਚਣ ਦਾ।
ਯਾਰ ਤੂੰ ਕੋਈ ਟੈਲੀਕਾਮ ਤੇ ਆਇਆ ਤੂੰ?
ਆਹ
ਲੈ ਟੈਲੀਕਾਮ।
ਯਾਰ ਪੰਪ ਤੇ ਆਇਆ ਵਾ ਤੂੰ।
ਇਹ ਵੀਰ ਮੇਰੇ ਆ, ਇਹ ਬੈਟਰੀ ਤੇ ਵੀ ਆ ਤੇ ਇਹ ਪੈਟਰੋਲ ਤੇ ਵੀ ਆ, ਠੀਕ ਨਹੀਂ?
ਹੂੰ
ਉਹ ਯਾਰ ਤੂੰ ਕਰਨ ਤੂੰ ਕਰਨ ਕੀ ਡਿਆ?
ਇਹ ਬੈਟਰੀ ਤੇ ਪੈਟਰੋਲ ਦੋਵਾਂ ਤੇ। ਮੇਰੀ ਗੱਲ ਸੁਣ ਯਾਰ,
ਮੇਰੇ ਹਿਸਾਬ ਨਾਲ ਤੇ ਤੈਨੂੰ ਕਿਸੇ ਨੇ ਪੰਪ ਦੇ ਕੇ ਪੰਪ ਤੇ ਭੇਜਿਆ ਵਾ।
ਮੈਂ ਤਮੀਜ਼ ਨਾਲ ਗੱਲ ਕਰਨ ਡਿਆ, ਤੂੰ ਮੈਨੂੰ ਯਾਰ ਉਹ ਗੱਲ ਡਿਆ ਪਰ ਤੇਲ ਪੈ ਜਾਣਾ।
ਭਾਜੀ ਪੈਣਾ ਕਿੱਥੇ ਤੇਲ? ਮੈਂ ਵੀ ਹਾਂ
ਮੇਰੀ ਗੱਲ ਸੁਣ, ਤੂੰ ਤੇਲ ਦਿਖਾ ਤੇ ਸਹੀ ਮੈਨੂੰ, ਤੂੰ ਗੱਲਾਂ ਹੀ ਮੈਨੂੰ ਪੁੱਛੀ ਜਾਣ ਡਿਆ।
ਹੂੰ
ਯਾਰ ਤੂੰ ਤੇਲ ਵਿਖਾ ਕੇ ਤੂੰ ਗਹਿਣੇ ਲੈਣ ਡਿਆ ਤੂੰ।
ਆ ਮਿਲਾਵਟ ਤੇ ਨਹੀਂ ਤੇਲ 'ਚ, ਪਾਣੀ ਤੇ ਨਹੀਂ ਤੁਸੀਂ ਪਾਉਂਦੇ?
ਉਹ ਯਾਰ ਦੁੱਧ ਵੇਚਣ ਡੇ ਅਸੀਂ, ਤੇਲ 'ਚ ਕਿਹੜੀ ਮਿਲਾਵਟ ਹੋ ਜਾਣੀ ਭਾਜੀ?
ਆਹੋ, ਦੱਸ ਕਮਾਲ ਹੋ ਗਈ।
ਤੁਸੀਂ
ਉਹ ਯਾਰ ਹੋ ਜਾਂਦੀ ਆ ਯਾਰ,
ਹੈਂ,
ਤੂੰ ਚੱਖ ਕੇ ਵੇਖਣਾ ਪੈਟਰੋਲ
ਚੱਕ ਕੇ ਤੂੰ ਵੇਖਣਾ ਮੈਨੂੰ। ਤੂੰ ਐ ਕਰ ਭਰਾ, ਤੂੰ ਵੀਹਾਂ ਦਾ ਹੀ ਪਾ ਦੇ ਮੈਨੂੰ, ਮੈਂ ਵੱਧ ਖੜਨਾ ਹੀ ਨਹੀਂ ਤੇਰੇ ਕੋਲ।
ਪੈਂਦਾ ਕਿੱਥੇ ਆ ਇਹਦੇ?
ਉਹ ਇੱਧਰਲੇ ਪਾਸੇ ਡਿੱਗੀ ਆ, ਕੋਈ ਨਹੀਂ, ਪਾ ਦੇ ਤੂੰ ਵੀਹਾਂ ਦਾ ਪਾ ਦੇ ਮੈਨੂੰ।
ਕਿੰਨੇ ਦਾ ਪਾਉਣਾ ਵਾ? ਕੱਲਾ ਜਾਣਾ ਜਾਣਾ ਵਾ, ਆਉਣਾ ਨੀਗਾ।
ਮੈਨੂੰ ਵੀਹਾਂ ਦਾ।
ਮੇਰੀ ਸੁਣ ਲੈ ਗੱਲ, ਮੈਂ ਵੀਹਾਂ ਦਾ ਤੇਲ ਪਾਉਣਾ, ਵੀਹਾਂ ਤੋਂ ਵੱਧ ਨਹੀਂ ਪਾਉਣਾ ਤੇਰੇ ਕੋਲ।
ਹਾਂ
ਹੂੰ
ਯਾਰ ਤੇਰੀ ਕੋਈ ਜਿੱਦ ਵਾ?
ਜਿਹਦਾ ਯਾਰ ਮੇਰੀ ਵੀਹਾਂ ਦਾ ਪਾਉਣਾ ਮੈਂ।
ਮਿੱਟੀ ਦਾ ਪਾ ਲਓ ਫਿਰ ਜਾ ਕੇ ਕਿਤੋਂ।
ਉਹ ਮੇਰੀ
ਮਿੱਟੀ।
ਯਾਰ ਤੂੰ ਕਰਨ ਕੀ ਡਿਆ ਤੂੰ ਹੈ? ਉਹ ਕਮਾਲ ਦੀਆਂ ਗੱਲਾਂ ਯਾਰ। ਯਾਰ ਇਹ ਬੈਟਰੀ ਪੈਟਰੋਲ ਦੋਵਾਂ ਦੇ ਇੱਥੇ ਵੇਖ ਯਾਰ, ਠਾਹ ਵੇਖ, ਮੈਨੂੰ ਨਹੀਂ ਪਤਾ।
ਹਾਂ
ਇਹ ਦੋਵਾਂ ਤੇ
ਆਹ
ਆਹ ਦੋਵਾਂ ਤੇ ਚੱਲਦਾ, ਠਾਹ
ਚੱਲਦਾ ਭਾਜੀ।
ਲੱਭ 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 ਕਿੱਥੇ ਪੈਣਾ।
ਵੇਖ, ਇੱਥੇ ਪੈਂਦਾ, ਖੋਲ ਇਹਨੂੰ। ਜੋਨ
ਯਾਰ ਇਹ
ਆਹ ਵੇਖ,
ਜਾਨ ਨਾ ਖੋਲ ਲਾ। ਹਾਂ
ਖੁੱਲਣ ਨਹੀਂ ਡਿਆ ਭਾਜੀ।
ਉਹ ਬੋਤਲ ਹੀ ਪਵਾ ਦੇਣੀ ਤੇ।
ਇਹ ਕੰਮ ਕਰ ਮੇਰਾ ਵੀਰ,
ਹਾਂ
ਹਾਂ
ਇਹ ਚ ਤੇਲ ਬਾਅਦ ਚ ਪਵਾਈ ਜਿਹੜਾ ਤੀਹਾਂ ਦਾ ਤੂੰ ਪਵਾਉਣਾ ਵਾ,
ਹਾਂ
ਹਾਂ
ਪਹਿਲੋਂ ਦਹਾਂ ਦਾ ਇਹਦੇ ਢੱਕਣ ਨੂੰ ਲਾ ਮਾਸਾ। ਉਹ ਜਗਾਲ ਦਾ ਮਾਰਾ ਭਾਜੀ, ਖੁੱਲਣ ਨਹੀਂ ਡਿਆ।
ਜਾ ਪਾਉਣ ਨਹੀਂ ਪਾਉਂਦੇ ਤੇਲ ਤੇ ਕੋ ਯਾਰ, ਆਪਾਂ ਰੇੜ ਕੇ ਲੈ ਜੰਨੇ ਆ।
ਤੁਸੀਂ ਲੜੋ ਨਾ, ਉਹ ਲੜੋ ਨਾ ਭਾਜੀ, ਤੁਸੀਂ ਲੜੀ ਜਾਂਦੇ ਜੇ।
ਆਹ
ਆਹ ਫੜੋ, ਆਹ ਫੜੋ, ਆਹ ਮਿੱਟੀ ਆਹ ਫੜੋ,
ਹਾਂ
ਮਿੱਟੀ ਕੀ ਕਰਾਂ
ਇਹ ਗੱਲ ਤੇ ਪਾਓ ਭਾਜੀ, ਲੜੋ ਨਾ।
ਤੂੰ?
ਗੱਲ ਤੇ
ਆਪਾਂ ਨੂੰ ਸੀਰੀਅਸ ਨਹੀਂ ਲੈਣ ਡਿਆ, ਠੀਕ ਆ?
ਉਹ ਭਾ ਮੈਂ ਮਜ਼ਾਕ ਨਹੀਂ ਕਰਨ ਦਿਆ ਯਾਰ, ਤੂੰ ਤੇਲ ਇਹਦੇ ਪੈਂਦਾ ਹੀ ਨਹੀਂਗਾ।
ਹਾਂ, ਆਪਾਂ ਐਵੇਂ ਤੈਨੂੰ ਮੰਨਣਾ ਨਹੀਂ ਹੈਗਾ, ਠੀਕ ਨਹੀਂ?
ਇਹ ਮਾੜੀ ਕੰਡੀਸ਼ਨ ਆ ਭਾਜੀ ਤੁਹਾਡੀ ਗੱਡੀ ਦੀ।
ਹਾਂ ਕਹੇ
ਹਾਂ, ਗੱਡੀ ਦੀ ਮਾੜੀ ਕੰਡੀਸ਼ਨ ਕੀ ਪਾਵਾਂ ਇਹ ਚ ਮੈਂ?
ਇਹ ਚ ਤੇਲ ਨਾ ਪਾਓ, ਜੂਸ ਪਵਾਓ ਇਹ ਚ,
ਜੂਸ ਸਿਹਤ ਹੋਣੇ।
ਇਹਨੂੰ ਫੇਰ ਹੋਸ਼ ਹੋਣੀ ਆ ਭਾ। ਇਹ ਗਰਮੀ ਬੜਾ ਹੋਇਆ ਵਾ ਯਾਰ, ਇਹਦੇ ਕੀ
ਅੱਛਾ।
ਉਹ ਯਾਰ ਗੱਡੀ ਅਕਸਰ ਚੱਲ ਕੇ ਆਈ, ਗਰਮੀ ਹੋਣੀ ਹੈ ਗੱਡੀ।
ਗਰਮੀ ਪਈ ਇਹਦੇ।
ਲੈ ਚੱਲਾ ਹੀ ਮੈਂ, ਲੈ ਚੱਲਾ ਹੀ ਉਹ।
ਉਹ ਨਾ ਖੜ ਪਾ, ਰਹਿਣ ਦੇ, ਪਾ ਦਿੰਨੇ। ਕਿੰਨੇ ਦਾ ਪਾਉਣਾ ਵਾ
ਆਹ
ਯਾਰ ਤੈਨੂੰ ਮੈਂ ਕਹਿਣਾ ਵੀਹਾਂ ਦਾ ਪਾ ਦੇ ਯਾਰ ਤੇਲ ਤੂੰ। ਉਹ ਗੱਲ ਮੈਂ ਗੁੱਸਾ ਨਾ ਮੈਨੂੰ ਚੜਾ, ਗਰਮੀ ਬੜੀ ਓ, ਮੈਂ ਨਿੰਬੂ ਨਿਚੋੜ ਦੇਣਾ ਤੇਰੇ ਮੂੰਹ ਤੇ।
ਨਹੀਂ।
ਯਾਰ? ਮੂੰਹ ਤੇ ਵੀਹਾਂ ਦਾ ਤੇਲ ਭਾਜੀ ਕਿਉਂ ਪਾਉਂਦੇ ਜੀ ਯਾਰ? ਵੀਹਾਂ ਦਾ ਤੇ ਸਾਡੇ ਹੱਥਾਂ ਨੂੰ ਲੱਗਾ ਹੁੰਦਾ ਵਾ, ਇਹ ਤੋਂ ਲਾ ਉਹ ਹੱਦ ਕਰਦੇ
ਵੀ ਇੱਥੋਂ ਲੱਗੇ ਲਾ ਲਓ, ਇੱਥੋਂ ਲਾ ਲਓ।
ਆਹ
ਭਾਜੀ, ਵੀਹਾਂ ਦਾ ਤੇਲ ਮੰਗੀ ਜਾਂਦੇ, ਖਾਂਦਾ ਨਹੀਂ ਇਹ, ਘੱਟ ਖਾਂਦਾ ਤੇਲ,
ਇਹ ਘੱਟ ਖਾਂਦਾ ਭਾਜੀ, ਬੜਾ ਘੱਟ ਖਾਂਦਾ ਤੇਲ, ਐਵਰੇਜ ਬੜੀ ਇਹਦੀ।
ਸੋਹਾਂ ਖਾਂਦਾ ਇਹ।
ਹਾਂ
ਹੈਂ? ਵੀਹਾਂ ਦਾ ਕਿਉਂ ਪਾਉਣ ਡਿਆ ਇਹ ਚ? ਨਾਲੇ
ਹਾਂ, ਵੀਹਾਂ ਦਾ ਪਾਉਣਾ ਮੈਂ।
ਟਾਇਰ ਮਾੜੇ ਇਹਦੇ ਕਿ ਭਾਰ ਨਹੀਂ ਚੱਲਣਾ ਤੇਲ ਦਾ? ਬੜੇ ਕਸੂਤੇ ਥਾਂ ਤੇ ਪੈਂਦਾ ਭਾਜੀ ਇਹਦੇ ਤੇਲ।
ਹਾਂ
ਉਹ ਯਾਰ ਤੂੰ ਪਾ ਕੇ ਪਰੇ ਕਰ ਯਾਰ।
ਪਾਤਾ ਭਾਜੀ।
ਆਹ ਨਿਬੇੜਗਾ ਕੰਮ।
ਵੀਹ ਗੂਗਲ ਪੇ ਕਰਤੇ ਮੈਂ।
ਕਿਹੜੇ ਵੇਲੇ ਕਰਤੇ ਤੂੰ? ਆਵਾਜ਼ ਤੇ ਆਈ ਨਹੀਂ ਵੀ ਪ੍ਰਾਪਤ ਹੋਏ ਪੈਸੇ।
ਆਹੋ, ਐਵੇਂ ਮਾਰੀ ਜਾਂਦਾ।
ਉਹ ਚ ਸੈੱਲ ਸੁੱਲ ਪਾਓ ਫਿਰ ਮਸ਼ੀਨ ਆ, ਜਾ ਕੰਮ ਕਰ ਜਾ।
ਤੂੰ ਜਿੰਨੇ ਦਾ ਤੂੰ ਤੀਹਾਂ ਦਾ ਤੂੰ ਤੇਲ ਪਵਾ ਲਿਆ ਵਾ, ਮੈਂ ਤੇ ਇਹੋ ਅਰਦਾਸ ਕਰੂੰਗਾ ਵੀ ਤੇਰੇ ਕੋਲ ਕੋਈ ਲਿਫਟ ਨਾ ਲੈ ਲੇ।
ਉਹ
ਹੈਂ?
ਯਾਰ ਤੂੰ।
ਰਾਹ 'ਚ ਹੀ ਰਹਿ ਨਹੀਂ।
ਆ ਵੇਖੀ, ਚੈੱਕ ਕਰੀ, ਆਏ ਪੈਸੇ।
ਕਰ ਲੋ ਕਰ ਲੋ ਚੈੱਕ।
ਸਤਿ ਸ਼੍ਰੀ ਅਕਾਲ ਮਿੱਤਰੋ, thank you ਤੁਸੀਂ ਵੀਡੀਓ ਵੇਖੀ, ਤੇ ਜੇ ਵੀਡੀਓ ਪਸੰਦ ਆਈ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਬੇਨਤੀ ਆ। ਤੇ ਬਾਕੀ ਪੰਪ ਵਾਲੇ ਵੀਰਾਂ ਦਾ ਧੰਨਵਾਦ ਆ। ਤੇ ਮਿਲਨ ਫਿਲਿੰਗ ਸਟੇਸ਼ਨ ਆ ਇੱਥੇ ਗੁਰਦਾਸਪੁਰ 'ਚ, ਤੇ ਬੇਅੰਤ ਕਾਲਜ ਦੇ ਇੱਧਰ ਨੂੰ ਨਾਲ ਹੀ ਆ, ਤੇ ਇੱਥੇ ਵੀ ਤੁਸੀਂ ਆ ਸਕਦੇ ਜੇ, ਵਧੀਆ ਤੇਲ ਹੁੰਦਾ ਇਹਨਾਂ ਦਾ।
ਹਾਂ ਹਾਂ
ਤੇ thank you so much ਇਹਨਾਂ ਦਾ ਵੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤੇ।
ਠੀਕ ਹੈ। ਹਾਂਜੀ, ਵੀਡੀਓ ਲਈ ਆ ਜੀ ਤੁਸੀਂ ਵੇਖ, ਤੇ ਜਿਹੜੇ ਕੈਂਡੀ ਬਾਈ ਨੂੰ ਪਿਆਰ ਕਰਦੇ ਆ, ਆਪਣੇ ਚੈਨਲ ਨੂੰ ਜੁੜੇ ਆਪਣੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਵੀਡੀਓ ਤੇ ਤੁਹਾਨੂੰ ਪਤਾ ਬੇਕਮਾਲ ਆ, ਪੂਰੀ ਐਂਡ ਬਣਾਉਂਦੇ ਆ, ਹਾਸਾ ਹੀ ਹਾਸਾ ਹੁੰਦਾ ਇਹਨਾਂ ਦੀ ਵੀਡੀਓ 'ਚ, ਹਨਾ, funny ਹੁੰਦੀ ਆ। ਤੇ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ।